ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਤ ਨੂੰ ਜਦੋਂ ਹੀ ਸ਼ਾਮ ਹੁੰਦੀ ਹੈ, ਸਾਰੇ ਹੀ ਸੌਣ ਦੀ ਤਿਆਰੀ ਕਰਦੇ ਹਨ। ਪੰਛੀ ਵੀ ਆਪਣੇ ਆਲਣਿਆਂ ਵਿੱਚ ਚਲੇ ਜਾਂਦੇ ਹਨ। ਖਾਣਾ ਪਾਣੀ ਖਾਣ ਤੋਂ ਬਾਅਦ ਅਸੀਂ ਦਸ ਗਿਆਰਾਂ ਵਜੇ ਤੱਕ ਸੌਣ ਦੀ ਤਿਆਰੀ ਕਰਦੇ ਹਾਂ ਤੇ ਜਦੋਂ ਰਾਤ ਨੂੰ ਦੋ ਵਜੇ ਦਾ ਟਾਈਮ ਹੁੰਦਾ ਹੈ, ਬਹੁਤ ਸ਼ਾਂਤੀ ਹੁੰਦੀ ਹੈ, ਨਾ ਕਿਸੇ ਦਾ ਰਾਤ ਨੂੰ ਫੋਨ ਆਉਂਦਾ ਹੈ, ਥੋੜਾ ਜਿਹਾ ਚਾਨਣ ਹੁੰਦਾ ਹੈ ਤੇ ਥੋੜਾ ਜਿਹਾ ਹਨੇਰਾ। ਬਾਰਾਂ ਤੋਂ ਬਾਅਦ ਸਾਡਾ ਮਨ ਟਿਕ ਜਾਂਦਾ ਹੈ। ਰਾਤ ਦੇ ਟਿਕਾਅ ਵਿੱਚ ਵਿਦਿਆਰਥੀ ਪੜ੍ਹ ਕੇ ਆਪਣੇ ਅੰਦਰ ਸਾਰੀ ਪੜ੍ਹਾਈ ਨੂੰ ਜਮ੍ਹਾਂ ਕਰ ਲੈਂਦਾ ਹੈ। ਜੇਕਰ ਅਸੀਂ ਕੋਈ ਵੀ ਸ਼ਬਦ ਪੜ੍ਹਦੇ ਹਾਂ ਤੇ ਉਸ ਨੂੰ ਵਾਰ-ਵਾਰ ਪੜ੍ਹਦੇ ਹਾਂ, ਕਿਉਂਕਿ ਇੱਕ ਵਾਰ ਪੜ੍ਹ ਕੇ ਸਾਨੂੰ ਯਾਦ ਨਹੀਂ ਹੁੰਦਾ। ਸਾਧ ਸੰਗਤ ਜੀ, ਜੇਕਰ ਅਸੀਂ ਗੁਰਬਾਣੀ ਕੰਠ ਕਰਨਾ ਚਾਹੁੰਦੇ ਹਾਂ, ਇਹ ਬਹੁਤ ਵਧੀਆ ਸਮਾਂ ਹੈ ਦੋ ਤੋਂ ਤਿੰਨ ਦਾ। ਇਸ ਸਮੇਂ ਸ਼ਾਂਤੀ ਹੁੰਦੀ ਹੈ ਤੇ ਅਸੀਂ ਚੰਗੀ ਤਰ੍ਹਾਂ ਬਾਣੀ ਕੰਠ ਕਰਦੇ ਹਾਂ, ਕਿਉਂਕਿ ਗੁਰਬਾਣੀ ਸਿੱਖਣੀ ਕੋਈ ਔਖਾ ਕੰਮ ਨਹੀਂ ਹੈ। ਜਦੋਂ ਅਸੀਂ ਛੋਟੇ ਜਿਹੇ ਹੁੰਦੇ ਹਾਂ ਤਾਂ ਸਾਨੂੰ ਸਾਰੀ ਪੜ੍ਹਾਈ ਨਹੀਂ ਆਉਂਦੀ। ਅਸੀਂ ਏ ਬੀ ਸੀ ਤੋਂ ਸ਼ੁਰੂਆਤ ਕਰਦੇ ਹਾਂ ਤੇ ਹੌਲੀ-ਹੌਲੀ ਅਸੀਂ ਡਿਗਰੀਆਂ ਲੈ ਲੈਂਦੇ ਹਾਂ, ਨੌਕਰੀਆਂ ਤੇ ਵੀ ਲੱਗ ਜਾਂਦੇ ਹਾਂ। ਇਸੇ ਤਰ੍ਹਾਂ ਅਸੀਂ ਗੁਰਬਾਣੀ ਵੀ ਸਿੱਖ ਸਕਦੇ ਹਾਂ, ਕੰਠ ਕਰ ਸਕਦੇ ਹਾਂ, ਕਿਉਂਕਿ ਜੇਕਰ ਅਸੀਂ ਗੁਰਬਾਣੀ ਸਿੱਖਾਂਗੇ, ਗੁਰਬਾਣੀ ਸਾਨੂੰ ਕੰਠ ਹੋਵੇਗੀ, ਤਾਂ ਅਸੀਂ ਕਿਸੇ ਵੀ ਸਮੇਂ ਕੰਮ ਕਰਦੇ ਹੋਏ, ਸੌਣ ਲੱਗੇ, ਖਾਣ ਲੱਗੇ ਗੁਰਬਾਣੀ ਪੜ੍ਹ ਸਕਦੇ ਹਾਂ। ਇਸ ਲਈ ਮੂਲ ਮੰਤਰ ਤੋਂ ਸ਼ੁਰੂਆਤ ਕਰੋ, ਗੁਰਬਾਣੀ ਸਿੱਖੋ। ਅਸੀਂ ਇੰਨੀਆਂ ਪੜ੍ਹਾਈਆਂ ਕਰਦੇ ਹਾਂ, ਪੀ ਐਚ ਡੀ ਲੈਂਦੇ ਹਾਂ, ਪਰ ਅਸਲ ਵਿੱਚ ਵਾਹਿਗੁਰੂ ਮੰਤਰ, ਮੂਲ ਮੰਤਰ ਹੀ ਸਾਡੀ ਪੀ ਐਚ ਡੀ ਹੈ। ਉਹ ਤਾਂ ਅਸੀਂ ਕਰਦੇ ਨਹੀਂ। ਪਹਿਲਾਂ ਅਸੀਂ ਜ਼ਿਆਦਾ ਪਾਠ ਕਰਦੇ ਹਾਂ, ਸਿੱਖਦੇ ਹਾਂ, ਸੇਵਾ ਬਹੁਤ ਕਰਦੇ ਹਾਂ। ਇਹ ਸਭ ਕਰਦਿਆਂ ਕਰਦਿਆਂ ਸਾਡੇ ਮਨ ਨੂੰ ਟਿਕਾ ਆਉਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਮਨ ਬੱਝਣਾ ਸ਼ੁਰੂ ਹੋ ਜਾਂਦਾ ਹੈ। ਫਿਰ ਅਸੀਂ ਘੱਟ ਵੀ ਪਾਠ ਕਰ ਲਈਏ ਤਾਂ ਵੀ ਮਨ ਸ਼ਾਂਤ ਰਹਿੰਦਾ ਹੈ। ਜੇਕਰ ਸਭ ਤੋਂ ਛੇਤੀ ਮਨ ਮਾਂਜਣਾ ਹੈ ਤਾਂ ਸੰਗਤ ਦੇ ਜੂਠੇ ਭਾਂਡੇ ਮਾਂਜੋ, ਬਰਤਨਾਂ ਦੀ ਸੇਵਾ ਕਰੋ। ਜਿੰਨੇ ਭਾਂਡੇ ਚਮਕਣਗੇ, ਓਨਾ ਸਾਡਾ ਮਨ ਚਮਕੇਗਾ। ਸਭ ਤੋਂ ਮੈਲੀ ਥਾਂ ਉੱਥੋਂ ਹੀ ਸਾਫ਼ ਹੁੰਦੀ ਹੈ। ਇਸ ਲਈ ਜਿਹੜਾ ਤੁਸੀਂ ਗੁਰਬਾਣੀ ਦਾ ਅਭਿਆਸ ਵੀ ਕਰਨਾ ਹੈ, ਉਹ ਵੀ ਇਕਾਂਤ ਵਿੱਚ ਬੈਠ ਕੇ ਕਰੋ। ਸਾਰਾ ਦਿਨ ਜਿੰਨਾ ਮਰਜ਼ੀ ਪਾਠ ਕਰ ਲਵੋ, ਪਰ ਰਾਤ ਨੂੰ ਸਿਰਫ ਇਕਾਂਤ ਵਿੱਚ ਬੈਠ ਕੇ ਇੱਕ ਮੂਲ ਮੰਤਰ ਦਾ ਜਾਪ ਕਰ ਲਵੋ। ਇਕਾਂਤ ਵਿੱਚ ਬੈਠ ਕੇ ਸਿਰਫ ਇੱਕ ਵਾਰ ਸਹਿਜੇ ਸਹਿਜੇ ਮੂਲ ਮੰਤਰ ਦਾ ਜਾਪ ਕਰ ਲਵੋ।
ਜ਼ਿਆਦਾ ਨਹੀਂ ਕਰਨਾ, ਕਿਉਂਕਿ ਫਿਰ ਫੁਰਨਾ ਬਣ ਜਾਏਗਾ ਕਿ ਇੱਕ ਕਰ ਲਿਆ, ਹੁਣ ਅਗਲਾ ਕਰਨਾ, ਹੁਣ ਅਗਲਾ ਕਰਨਾ, ਕਿ ਬਸ ਦਸ ਕਰਨੇ ਨੇ ਤੇ ਸੌਂ ਜਾਣਾ। ਇਹ ਆਪਾਂ ਫਰਜ਼ ਦਾ ਕਰਦੇ ਹਾਂ। ਬਸ ਇੱਕ ਮੂਲ ਮੰਤਰ ਦਾ ਜਾਪ ਕਰਕੇ ਪੂਰੀ ਸ਼ਰਧਾ ਭਾਵਨਾ ਨਾਲ ਸਹਿਜੇ ਸਹਿਜੇ ਇੱਕ ਮੂਲ ਮੰਤਰ ਦਾ ਜਾਪ ਕਰਕੇ ਸੌਂਵੋ। ਜੇ ਸ਼ਰਧਾ ਭਾਵਨਾ ਹੈ ਤੇ ਇੰਨੇ ਨਾਲ ਹੀ ਫਲ ਮਿਲ ਜਾਣਾ ਹੈ। ਬਾਕੀ ਅਭਿਆਸ ਜਿੰਨਾ ਮਰਜ਼ੀ ਕਰ ਸਕਦੇ ਹੋ। ਇਸ ਲਈ ਸਿਰਫ ਰਾਤ ਨੂੰ ਸੌਣ ਲੱਗਿਆਂ ਇੱਕ ਵਾਰ ਹੀ ਮੂਲ ਮੰਤਰ ਦਾ ਜਾਪ ਕਰ ਲਵੋ, ਤੁਹਾਡੇ ਪੁੱਠੇ ਪਏ ਲੇਖ ਸਿੱਧੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।